ਹਾਂਜੀ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਸਾਰਿਆਂ ਨੂੰ। ਦੋਸਤੋ, ਅੱਜ ਮੈਂ ਤੁਹਾਨੂੰ ਦੱਸੂੰਗਾ ਕਿ Vivek Bindra ਤੇ Sandeep Maheshwari ਦਾ ਕਿਸ ਕਾਰਨ ਕਰਕੇ ਜਿਹੜਾ ਉਹਨਾਂ ਦਾ ਝਗੜਾ ਹੋਇਆਗਾ। ਅੱਜ ਮੈਂ ਤੁਹਾਨੂੰ ਦੱਸੂੰਗਾ ਕਿ Vivek Bindra ਜਿਹੜਾ 2.5 ਕਰੋੜ ਦੇ ਕਰੀਬ ਜਿਹਦੇ ਸਬਸਕ੍ਰਾਈਬ ਨੇ ਔਰ Sandeep Maheshwari ਜਿਹਦੇ ਉਹਦੇ ਵੀ 2.5 ਕਰੋੜ ਦੇ ਕਰੀਬ ਸਬਸਕ੍ਰਾਈਬ ਨੇ, ਅਸਲ ਦੇ ਵਿੱਚ ਇਹਨਾਂ ਦੀ ਲੜਾਈ ਕਿਉਂ ਹੋਈ ਹੈ। ਤੇ ਅੱਜ ਮੈਂ ਤੁਹਾਨੂੰ ਦੱਸੂੰਗਾ ਕਿ ਉਹਨਾਂ ਦਾ ਲੜਨ ਦੇ ਨਾਲ ਕੀ ਨੁਕਸਾਨ ਹੋ ਗਿਆ ਜਾਂ ਅਜੇ ਕੀ ਨੁਕਸਾਨ ਹੋਣਾ ਹੈ, ਉਹ ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗਾ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਹਮੇਸ਼ਾ ਉਸ ਪ੍ਰਮਾਤਮਾ ਤੋਂ ਡਰ ਕੇ ਰਹਿਣਾ ਚਾਹੀਦਾ। ਸਮਾਂ ਕਦੇ ਵੀ ਇਕਸਾਰ ਨਹੀਂ ਚੱਲਦਾ, ਸਾਈਕਲ ਦੇ ਪਹੀਏ ਦੀ ਤਰ੍ਹਾਂ ਕਦੇ ਉੱਪਰ ਕਦੇ ਥੱਲੇ ਆਉਂਦੇ ਰਹਿੰਦੇ ਨੇ। ਇਹ ਦੋਨੋਂ ਜਾਣੇ ਜਿਹੜੇ ਕਰੋੜਾਂ ਲੋਕਾਂ ਦੇ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਹੀਰੋ ਸੀਗੇ, ਮਿੰਟਾਂ ਦੇ ਵਿੱਚ ਹੀ ਐਸਾ ਟਕਰਾਏ ਕਿ ਅਰਸ਼ ਤੋਂ ਫਰਸ਼ ਤੇ ਆ ਗਏ। Vivek Bindra ਦਾ ਜਿਹੜਾ ਮਤਲਬ IBC programme ਸੀਗਾ, ਉਹਦੇ ਬਾਰੇ ਕਿਸੇ ਇੱਕ ਵਿਦਿਆਰਥੀ ਨੇ, ਇੱਕ ਬੱਚੇ ਨੇ Sandeep Maheshwari ਦੇ ਸਾਹਮਣੇ ਖੜੇ ਹੋ ਕੇ ਕਿਤੇ ਕਿਹਾ ਕਿ ਮੈਂ ਅਜੇ ਨਾਮ ਵੀ ਨਹੀਂ ਸੀ ਲਿਆ, ਉਹਨੇ ਕਿਹਾ ਕਿ ਮੈਂ ਇੱਕ ਕੰਪਨੀ ਨੂੰ ਜੁਆਇਨ ਕੀਤਾ ਸੀਗਾ, ਲੇਕਿਨ ਉਹਨਾਂ ਨੇ ਮਨੀ ਬੈਕ ਦਾ ਜਿਹੜਾ ਮੇਰੇ ਨਾਲ ਵਾਅਦਾ ਕੀਤਾ ਸੀਗਾ, ਲੇਕਿਨ ਉਹਨਾਂ ਨੇ ਪੈਸੇ ਵਾਪਸ ਨਹੀਂ ਕੀਤੇ। ਉਹਨੇ ਨਾਮ ਨਹੀਂ ਸੀ ਲਿਆ, ਲੇਕਿਨ ਇਸੇ ਗੱਲ ਨੂੰ ਲੈ ਕੇ ਜਿਹੜਾ Vivek Bindra ਦੇ ਟੀਮ ਦੇ ਬੰਦਿਆਂ ਨੇ ਜਾ ਕੇ ਉਹਨਾਂ ਨੂੰ ਇਹ ਧਮਕੀ ਦੇ ਦਿੱਤੀ ਕਿ ਤੁਹਾਨੂੰ ਲੀਗਲ ਨੋਟਿਸ ਹੈ ਜਿਹੜਾ ਅਸੀਂ ਭੇਜ ਰਹੇ ਹਾਂ ਜਾਂ ਭੇਜ ਦਿੱਤਾ। Sandeep Maheshwari ਦਾ ਕਹਿਣਾ ਕਿ ਸਾਨੂੰ ਲੀਗਲ ਨੋਟਿਸ ਭੇਜਿਆ। ਇਸੇ ਗੱਲ ਦੇ ਉੱਪਰ, ਕਿਉਂਕਿ ਹੰਕਾਰ ਹੈ ਨਾ ਜਿਹੜਾ, ਉਹ ਬੰਦੇ ਨੂੰ ਲੈ ਬਹਿੰਦਾਗਾ, ਕਿਉਂਕਿ ਉਹਨਾਂ ਦੋਨਾਂ ਨੂੰ ਹੀ ਆਪੋ ਆਪਦੀ ਜਗ੍ਹਾ ਦੇ ਉੱਪਰ ਉਹ ਆਪਦੇ ਆਪ ਨੂੰ ਪੂਰੇ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਹੁਣ ਉਹ YouTube ਦੇ ਸੋਸ਼ਲ ਮੀਡੀਆ ਦੇ ਆਪਦੇ ਆਪ ਨੂੰ ਉਹ ਪ੍ਰਮਾਤਮਾ ਮੰਨਦੇ ਨੇ। ਇਸੇ ਕਾਰਨ ਕਰਕੇ ਹੀ ਹਮੇਸ਼ਾ ਲੜਾਈਆਂ ਹੁੰਦੀਆਂ ਨੇਗੀਆਂ ਇਹ, ਕਿਉਂਕਿ ਜਿਹੜੀ ਈਗੋ ਹੈ ਨਾ, ਗੁਰੂ ਸਾਹਿਬ ਨੇ ਕਿਹਾਗਾ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਚੀਜ਼ਾਂ ਐਸੀਆਂ ਨੇ ਜਿਹੜੀਆਂ ਬੰਦੇ ਨੂੰ ਮਤਲਬ ਇਹਨਾਂ ਪੰਜਾਂ ਤੋਂ ਜਿਹੜਾ ਬੰਦਾ ਬਚ ਗਿਆ ਉਹ ਤਾਂ ਰੱਬ ਹੀ ਬਣ ਗਿਆ। ਪਰ ਹੰਕਾਰ ਤੋਂ ਹਮੇਸ਼ਾ ਬਚ ਕੇ ਰਹਿਣਾ ਚਾਹੀਦਾ, ਪਰ ਹੰਕਾਰ ਤੋਂ ਕੋਈ ਬੰਦਾ ਬਚ ਨਹੀਂ ਸਕਦਾ। ਦੋਸਤੋ, ਹੋਇਆ ਕੀ ਕਿ ਜਦੋਂ ਫਿਰ Sandeep Maheshwari ਨੇ ਅਗਲੇ ਦਿਨ ਵੀਡੀਓ ਨਾਮ ਲੈ ਕੇ ਪਾ ਦਿੱਤੀ ਕਿ ਜਿਹੜਾ IBC ਇਹਨਾਂ ਨੇ ਮਤਲਬ ਪ੍ਰੋਗਰਾਮ ਲਾਂਚ ਕੀਤਾ ਸੀਗਾ ਉਹ ਇੱਕ ਸਕੈਮ ਹੈਗਾ, ਔਰ ਉਹਨਾਂ ਨੇ ਸਕੈਮ ਐਸਾ ਡਿਟੇਲ ਦੇ ਵਿੱਚ ਮਤਲਬ ਕਿਹਾ ਤੇ ਜਿਹਨੂੰ Vivek Bindra ਦਾ ਇੱਕ ਆਪਾਂ ਕਹਿ ਸਕਦੇ ਹਾਂ ਕਿ ਪੈਰਾਂ ਥੱਲੋਂ ਧਰਤੀ ਹਿਲਾ ਦਿੱਤੀ।
ਔਰ ਉਸ ਤੋਂ ਬਾਅਦ Vivek Bindra ਆਪਦੇ ਆਪ ਨੂੰ ਸਹੀ ਸਾਬਤ ਕਰਨ ਦੀ ਖਾਤਰ ਉਹਨੇ ਇੱਕ ਵੀਡੀਓ ਪਾ ਕੇ ਸੰਦੀਪ ਮਹੇਸ਼ਵਰੀ ਨੂੰ ਜਵਾਬ ਦਿੱਤਾ ਔਰ ਉਹਨੇ ਆਪਦੇ ਵੱਲੋਂ ਪੂਰੀ ਡਿਟੇਲ ਦੱਸਣ ਦੀ ਕੋਸ਼ਿਸ਼ ਕਰੀ ਕਿ ਅਸੀਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਸਾਰਾ ਪ੍ਰੋਗਰਾਮ ਹੈ ਜਿਹੜਾ ਸਹੀ ਕਰਦੇ ਹਾਂ। ਉਹਨੇ ਆਪਦੀ ਪੂਰੀ, ਤੁਸੀਂ ਸੁਣੀ ਹੋਣੀ ਹੈ ਡਿਟੇਲ। ਪਰ ਦੋਸਤੋ, ਜਦੋਂ ਇਸ ਤਰ੍ਹਾਂ ਦੇ ਲੋਕ ਜਦੋਂ ਕਦੇ ਨਾ ਕਦੇ ਫਿਰ ਮਤਲਬ ਇਹ ਕੰਟਰੋਵਰਸੀ ਚ ਆ ਜਾਂਦੇ ਨੇ ਨਾ, ਫਿਰ ਇਹਨਾਂ ਤੇ ਜਿੰਨਾ ਲੋਕ, ਜਿਹੜਾ ਬੰਦਾ ਕੋਈ ਮਸ਼ਹੂਰ ਹੋਊਗਾ, ਉਹਨਾਂ ਦਾ ਨਾਮ ਵੀ ਵੱਧ ਚੱਲੂਗਾ, ਲੇਕਿਨ ਉਹਨਾਂ ਦੇ ਉੱਪਰ ਜਦੋਂ ਕੋਈ ਉਂਗਲੀ ਉੱਠ ਖੜੇ, ਉਹਨਾਂ ਤੇ ਕਾਰਵਾਈ ਵੀ ਬਹੁਤ ਛੇਤੀ ਹੁੰਦੀ ਆ, ਕਿਉਂਕਿ ਉਹਨਾਂ ਤੇ ਇਲਜ਼ਾਮ ਜਿਹੜੇ ਲੱਗਦੇ ਨੇ ਉਹ ਵੀ ਬਹੁਤ ਛੇਤੀ ਫਿਰ ਫੈਲਦੇ ਨੇ, ਕਿਉਂਕਿ ਜਿਹੜੇ ਲੋਕ ਫਿਰ ਉਹਨਾਂ ਦੇ ਦੀਵਾਨੇ ਹੁੰਦੇ ਨੇ ਜਾਂ ਉਹਨਾਂ ਦੇ ਕਹੇ ਤੋਂ ਪੈਸੇ ਲਗਾਏ ਹੁੰਦੇ ਨੇ, ਫਿਰ ਉਹ ਇੱਕੇ ਲਖਤ ਉਹਨਾਂ ਦੇ ਕਰੋੜਾਂ ਲੋਕ ਜਿਹੜੇ ਵਿਰੋਧੀ ਵੀ ਪੈਦਾ ਹੋ ਜਾਂਦੇ ਨੇ। ਹੁਣ ਦੋਸਤੋ, ਹੋਣਾ ਕੀ ਹੈਗਾ, ਮੈਂ ਤੁਹਾਨੂੰ ਦੱਸ ਦਾਂਗਾ। ਹੁਣ 100% ਵੈਸੇ ਤਾਂ ਜਦੋਂ ਦਿਨ ਮਾੜੇ ਆਉਂਦੇ ਨੇ ਉਦੋਂ ਕਿਸੇ ਦਾ ਪਤਾ ਨਹੀਂ ਲੱਗਦਾ। ਹੁਣ ਵਿਵੇਕ ਬਿੰਦਰੇ ਦੇ ਦਿਨ ਮਾੜੇ ਚੱਲ ਪਏ। ਉਹਦੇ 6 ਤਰੀਕ ਨੂੰ, 6 ਦਸੰਬਰ ਨੂੰ ਉਹਦੀ ਸ਼ਾਦੀ ਹੋਈ ਸੀ ਤੇ 7 ਦਸੰਬਰ ਨੂੰ ਉਹਦੀ ਵਾਈਫ ਨਾਲ ਝਗੜਾ ਹੋ ਗਿਆ ਤੇ 14 ਦਸੰਬਰ ਨੂੰ ਉਹਦੇ ਤੇ FIR ਦਰਜ ਹੋ ਗਈ। ਉਹਨੇ ਆਪਦੇ ਘਰ ਵਾਲੀ ਦੇ ਉੱਪਰ ਹੱਥ ਚੱਕ ਲਿਆ। ਇਹ ਵੀ ਇਸੇ ਗੱਲ ਦੇ ਵਿੱਚੋਂ ਹੀ ਨਿਕਲੀ ਹੋਈ ਗੱਲ ਹੈ, ਕਿਉਂਕਿ ਜਦੋਂ ਬੰਦਾ ਇਰੀਟੇਟ ਹੁੰਦਾ, ਉਹ ਘਰੇ ਜਾ ਕੇ ਲੜਦਾ ਹੈ, ਘਰੇ ਜਾ ਕੇ ਝਗੜਾ ਕਰਦਾ ਹੈ। ਇਹ ਹਰ ਇੱਕ ਦੇ ਜੀਵਨ ਦੇ ਵਿੱਚ ਆਉਂਦਾ ਹੈਗਾ। ਉਹ ਉਸੇ ਤਹਿਤ ਹੀ ਤੁਸੀਂ ਇਹ ਸੋਚ ਕੇ ਦੇਖੋ ਕਿ ਜਿਹੜਾ ਬੰਦਾ ਇੰਨੇ ਲੋਕਾਂ ਨੂੰ ਰੋਜ਼ ਸਿੱਖਿਆ ਦਿੰਦਾ ਸੀਗਾ ਔਰ ਇਹ ਕਹਿੰਦਾ ਸੀਗਾ ਕਿ ਭਾਰਤ ਦੀਆਂ ਸਭ ਤੋਂ ਵੱਡੀਆਂ ਜਿਹੜੀਆਂ ਕੰਪਨੀਆਂ ਨੇ ਉਹ ਮੇਰੀਆਂ ਕਲਾਇੰਟ ਨੇ, ਪਰ ਦੋਸਤੋ, ਜਦੋਂ ਤੁਹਾਡਾ ਲਾਲਚ ਵੱਧਦਾ ਵੱਧਦਾ ਨਾ, ਤੁਸੀਂ ਹਜ਼ਾਰਾਂ ਕਰੋੜ ਦਾ ਟਰਨਓਵਰ, ਮੇਰਾ ਲੱਖਾਂ ਕਰੋੜ ਦਾ ਟਰਨਓਵਰ ਹੋਵੇ, ਇਦਾਂ ਗਲਤੀਆਂ ਕਰਦੇ ਕਰਦੇ ਫਿਰ ਕਈ ਵਾਰੀ ਬੰਦੇ ਗਲਤੀਆਂ ਕਰ ਬਹਿੰਦੇ ਨੇ। ਹੁਣ ਇਸ ਦੇ ਦਰਮਿਆਨ ਜਿਹੜਾ ਹੁਣ ਵਿਵੇਕ ਬਿੰਦਰੇ ਦੇ ਉੱਪਰ ਉਂਗਲੀ ਉੱਠੀ ਆ, ਜਿਹੜਾ ਉਹਨਾਂ ਨੇ ਹੁਣ ਕਿਉਂਕਿ ਸੰਦੀਪ ਮਹੇਸ਼ਵਰੀ ਨੇ ਜਿਹੜਾ ਹੈਸ਼ਟੈਗ ਜਾਰੀ ਕੀਤਾਗਾ ਸਟਾਪ Vivek Bindra, ਉਹਨੇ ਕਿਹਾ ਕਿ Vivek Bindra ਨੂੰ ਰੋਕੋ ਤੇ Vivek Bindra ਦੇ ਉੱਪਰ ਉਹਨੇ ਆਪਣਾ ਇੱਥੋਂ ਤੱਕ ਕਹਿ ਦਿੱਤਾ ਕਿ ਮੈਂ ਆਪਣਾ ਜਿਹੜਾ ਉਹਨੇ YouTube channel monetise ਨਹੀਂ ਸੀ ਕਰਾਇਆ, ਕਿ ਮੋਨੇਟਾਈਜ਼ ਕਰਾ ਕੇ ਜਿਹੜੇ ਮੈਨੂੰ ਕਰੋੜਾਂ ਰੁਪਏ ਆਉਣਗੇ ਉਹ ਪੈਸਿਆਂ ਦੇ ਨਾਲ ਮੈਂ ਵਕੀਲ ਕਰਾਂਗਾ ਤੇ Vivek Bindra ਦੇ ਖਿਲਾਫ ਲੜਾਈ ਲੜਾਂਗਾ। ਔਰ ਉਹਨੇ ਐਲਾਨ ਕਰ ਦਿੱਤਾ ਕਿ ਜਿੰਨੇ ਵੀ ਬੰਦਿਆਂ ਨੂੰ ਉਹਦੇ ਖਿਲਾਫ ਕੋਈ ਸ਼ਿਕਾਇਤ ਆ, ਤੁਸੀਂ ਆਓ। ਉਹਨੇ ਈਮੇਲ ਜਾਰੀ ਕਰ ਦਿੱਤੀ ਕਿ ਮੈਨੂੰ ਮੇਲ ਕਰੋ ਔਰ ਮੈਂ ਉਹਨਾਂ ਸਾਰੇ ਬੰਦਿਆਂ ਨੂੰ ਇਨਸਾਫ ਦਿਵਾਵਾਂਗਾ। ਹੁਣ ਮਾਮਲਾ ਦੋਸਤੋ ਹੋ ਗਿਆ ਬਹੁਤ ਵੱਡਾ, ਕਿਉਂਕਿ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਉਹ ਪੈਸੇ ਜਦੋਂ ਕੰਪਨੀਆਂ ਕੋਲ ਆਉਂਦੇ ਨੇ, ਉਹ ਆਉਂਦੇ ਤਾਂ ਲੱਗਦੇ ਨੇ ਬਹੁਤ ਵਧੀਆ, ਪਰ ਜਦੋਂ ਫਿਰ ਉਹ ਇਹਦੇ ਸਕੈਮ ਬਣ ਜਾਂਦੇ ਨੇ ਨਾ, ਫਿਰ ਬਹੁਤ ਵੱਡੇ ਇਹ ਉਦੋਂ ਵੀ ਫਿਰ ਕਰੋੜਾਂ ਅਰਬਾਂ ਦੇ ਵਿੱਚ ਚਲੇ ਜਾਂਦੇ ਨੇ। ਸੋ ਹੁਣ ਇਹਦਾ ਹੋਣਾ ਕੀ ਹੈਗਾ? 100% ਇਹਨਾਂ ਦੇ ਉੱਪਰ FIR ਹੋਵੇਗੀ। ਹੁਣ ਜਿਹੜੀ ਵਿਵੇਕ ਬਿੰਦਰੇ ਨੇ ਸੰਦੀਪ ਮਹੇਸ਼ਵਰੀ ਤੇ ਇਲਜ਼ਾਮ ਲਗਾਏ ਨੇ ਕਿ 32-32 ਲੱਖ ਰੁਪਇਆ ਤੂੰ ਕਿਸੇ ਦੇ ਸਟੂਡੀਓ ਦੇ ਵਿੱਚ ਜਾ ਕੇ 2 ਘੰਟੇ ਉਹਦੀ ਵੀਡੀਓ ਬਣਾਉਣ ਦੀ ਖਾਤਰ ਤੂੰ 32-32 ਲੱਖ ਰੁਪਇਆ ਲੈਣਾ ਤੇ ਘਰੇ ਆਪਦੇ, ਜੇ ਆਪਦੇ ਘਰੇ ਕਿਸੇ ਦੀ ਵੀਡੀਓ ਬਣਾਉਣਾ ਤਾਂ 9 ਲੱਖ ਰੁਪਇਆ ਤੂੰ ਲੈਣਾਗਾ। ਹੁਣ ਇਹ ਗੱਲਾਂ ਨੇ ਜਿਹੜੀਆਂ ਕਹਿ ਕੇ ਵਿਵੇਕ ਬਿੰਦਰੇ ਨੇ ਇਹ ਵੀ ਕਹਿ ਦਿੱਤਾ ਕਿ ਅਗਲੇ ਹਫ਼ਤੇ ਤੱਕ ਮੈਂ ਹੋਰ ਇਸ ਤਰ੍ਹਾਂ ਦੀਆਂ ਗੱਲਾਂ ਲੈ ਕੇ ਆਵਾਂਗਾ, ਇਸ ਤਰ੍ਹਾਂ ਦੇ ਮੈਂ ਤੇਰੇ ਤੇ ਬੰਬ ਸਿੱਟਾਂਗਾ ਜਿਹੜੇ ਤੇਰੇ ਤੋਂ ਸਹਾਰ ਨਹੀਂ ਹੋਣੇ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇੱਕ ਹਫ਼ਤਾ ਹੈ, ਇਸ ਹਫ਼ਤੇ ਦੇ ਵਿੱਚ ਆਰੋਪ ਪ੍ਰਤੀ ਆਰੋਪ ਹੋਰ ਲੱਗਣਗੇ ਔਰ ਉਸ ਤੋਂ ਬਾਅਦ ਫਿਰ ਸ਼ੁਰੂ ਹੋਊਗਾ ਦੋਸਤੋ ਪਰਚਿਆਂ ਦਾ ਦੌਰ। ਫਿਰ ਇਹਨਾਂ ਦੇ ਉੱਪਰ ਕਾਰਵਾਈਆਂ ਹੋਣੀਆਂ ਸ਼ੁਰੂ ਹੋਣਗੀਆਂ, ਕਿਉਂਕਿ ਜਿਵੇਂ ਹੁਣ IBC ਦੇ ਤਹਿਤ ਵਿਵੇਕ ਬਿੰਦਰਾ ਨੂੰ ਦੇਸ਼ ਦੇ ਹਰ ਇੱਕ ਕੋਨੇ ਦੇ ਵਿੱਚੋਂ ਲੋਕਾਂ ਨੇ ਪੈਸੇ ਦਿੱਤੇ ਹੋਏ ਨੇ ਔਰ ਸੰਦੀਪ ਮਹੇਸ਼ਵਰੀ ਨੇ ਕਿਹਾਗਾ ਕਿ ਹਰ ਇੱਕ ਬੰਦਾ ਆਪੋ ਆਪਦੀ ਜਗ੍ਹਾ ਤੇ FIR ਦਰਜ ਕਰਾਓ। ਅਗਰ FIRਾਂ ਦਰਜ ਹੋਣ ਲੱਗ ਗਈਆਂ ਤਾਂ ਤੁਹਾਨੂੰ ਪਤਾਗਾ ਫਿਰ ਕਿੰਨੀਆਂ FIR ਹੋ ਜਾਣੀਆਂ ਨੇ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਕਿ ਜਿਹੜੇ ਬੰਦਿਆਂ ਨੇ ਪੈਸੇ ਨਹੀਂ ਕਮਾਏ, ਉਹਨਾਂ ਦੇ ਪੈਸੇ ਗਏ ਹੋਏ ਨੇ, ਉਹ ਸ਼ਿਕਾਇਤਾਂ ਕਰਨਗੇ ਤੇ ਉਹਦੇ 'ਚ ਵੱਖੋ ਵੱਖਰੇ ਥਾਣਿਆਂ ਦੇ ਵਿੱਚ, ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ, ਵੱਖੋ ਵੱਖਰੇ ਸੂਬਿਆਂ ਦੇ ਵਿੱਚ ਇਹ ਫਿਰ ਜਿਹੜੇ FIR ਹੋਣਗੇ, ਉਹਨਾਂ ਨੂੰ ਸੰਭਾਲ ਪਾਉਣਾ ਫਿਰ ਵਿਵੇਕ ਬਿੰਦਰੇ ਦੇ ਵੱਸ ਦਾ ਨਹੀਂ ਰਹਿਣਾ। ਆਪਾਂ ਇਹੋ ਜਿਹੇ ਅਨੇਕਾਂ ਲੋਕਾਂ ਨੂੰ, ਕੰਪਨੀਆਂ ਨੂੰ ਜਾਣਦੇ ਆ ਜਿਹੜੀਆਂ ਸਿਰੇ ਤੇ ਜਾ ਕੇ ਜਦੋਂ ਡਿੱਗੀਆਂ ਨੇਗੀਆਂ, ਉਹਨਾਂ ਦਾ ਫਿਰ ਉਹ ਜਿਵੇਂ ਕਹਿੰਦੇ ਉਹਨਾਂ ਨਾਲ ਫਿਰ ਉਹਨਾਂ ਨੂੰ ਧਰਤੀ ਤੇ ਵੀ ਜਗ੍ਹਾ ਨਹੀਂ ਮਿਲਦੀ, ਫਿਰ ਉਹ ਥਾਂ ਜਾ ਕੇ ਖੂਹ ਦੇ ਵਿੱਚ ਡਿੱਗਦੀਆਂ ਨੇ। ਸੋ ਹੁਣ ਇਹਨਾਂ ਦਾ ਵੀ ਜਿਹੜਾ ਹਸ਼ਰ ਹੈਗਾ ਉਹ ਮਾੜਾ ਹੋਣ ਵਾਲਾ ਹੈਗਾ। ਪਰ ਦੋਸਤੋ, ਅੰਤ ਦੇ ਵਿੱਚ ਜਿਹੜੀ ਗੱਲ ਉੱਥੇ ਹੀ ਆ ਕੇ ਮੁੱਕਦੀ ਆ ਕਿ ਜਿਹੜਾ ਬੰਦੇ ਨੂੰ ਹੰਕਾਰ ਹੈ, ਜਿਵੇਂ ਹੁਣ ਵਿਵੇਕ ਬਿੰਦਰਾ ਕੱਲ ਆਪਦੀ ਰੀਲ ਦੇ ਵਿੱਚ ਬਾਰ-ਬਾਰ ਵੀਡੀਓ 'ਚ ਕਹਿ ਰਿਹਾ ਸੀਗਾ ਕਿ ਸੰਦੀਪ, ਮੈਂ ਤੇਰੀ ਬਹੁਤ ਰਿਸਪੈਕਟ ਕਰਦਾ, ਪਰ ਤੂੰ ਮੇਰੇ ਨਾਲ ਬੈਠ ਕੇ ਗੱਲ ਕਰ ਲੈਂਦਾ, ਤੂੰ ਮੇਰੇ ਨਾਲ ਬੈਠ ਕੇ ਗੱਲ ਕਰ ਲੈਂਦਾ। ਪਰ ਸੰਦੀਪ ਮਹੇਸ਼ਵਰੀ ਬੈਠ ਕੇ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ, ਕਿਉਂਕਿ ਉਹਨੂੰ ਲੱਗਦਾ ਕਿ ਮੈਂ ਭਾਰੂ ਆ, ਮੈਂ ਆਪਦੇ ਆਪ ਨੂੰ ਸਹੀ ਸਾਬਤ ਕਰਦਾ, ਉਹਨੂੰ ਲੱਗਦਾ ਮੈਂ ਸਹੀ ਆ। ਪਰ ਦੋਸਤੋ, ਦੋਨੋਂ ਜਾਣੇ ਹੀ ਉਲਝ ਗਏ ਹੁਣ ਬਹੁਤ ਕਸੂਤੇ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਇਸ ਤੋਂ ਇਲਾਵਾ ਜਿਹੜਾ ਬਹੁਤ ਲੋਕ ਨੇ ਜਿਹੜੇ ਉਹ ਸਵਾਦ ਲੈਣ ਲੱਗ ਗਏ, ਉਹਨਾਂ ਨੂੰ ਇਹ ਲੱਗਦਾਗਾ ਕਿ ਦੇਖੋ ਦੋਨਾਂ ਦੇ ਤਮਾਸ਼ੇ, ਕਿਉਂਕਿ ਬਹੁਤ ਦੁਨੀਆ ਇਸ ਤਰ੍ਹਾਂ ਦੀ ਵੀ ਹੁੰਦੀ ਹੈ ਜਿਹੜੀ ਕਿਸੇ ਨੂੰ ਕਾਮਯਾਬ ਹੁੰਦੇ ਨਹੀਂ ਜਰਦੀ ਹੁੰਦੀ। ਪਰ ਦੋਸਤੋ, ਇਹਨਾਂ ਦੋਨਾਂ ਬੰਦਿਆਂ ਨੇ, ਇਹਨਾਂ ਦੋਨਾਂ ਜਾਣਿਆਂ ਨੇ ਬਹੁਤ ਮਿਹਨਤ ਕੀਤੀ, ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਇਹ ਇੱਥੇ ਤੱਕ ਪਹੁੰਚੇ ਸੀਗੇ। ਪਰ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਇਹ ਉਹ ਪ੍ਰਮਾਤਮਾ ਦੇ ਹੁਕਮ ਦੇ ਵਿੱਚ ਹੀ ਸਾਰਾ ਕੁਝ ਚੱਲਦਾ ਹੈਗਾ। ਮਿਹਨਤ ਕੀਤੀ, ਆਪਾਂ ਇਹ ਕਹਿ ਸਕਦੇ ਹਾਂ ਕਿ ਪਤਾ ਨਹੀਂ ਕਿੰਨੇ ਕੁ ਦਿਨ ਰਾਤਾਂ ਇਹ ਝਾਕੇ ਨੇਗੇ ਇੱਥੇ ਤੱਕ ਪਹੁੰਚਣ ਦੀ ਖਾਤਰ, ਕਿੰਨੀ ਕੁ ਵਾਰੀ ਫੇਲ ਹੋਏ, ਕਿੰਨੀ ਕੁ ਵਾਰੀ ਉਹ ਹੋਏ, ਲੇਕਿਨ ਜਦੋਂ ਇੱਥੇ ਜਾ ਕੇ ਸਿੰਘਾਸਨ ਡੋਲਦਾ ਹੈਗਾ, ਫਿਰ ਦੋਸਤੋ ਕੁਝ ਨਹੀਂ ਕਿਹਾ ਜਾ ਸਕਦਾ। ਪਰ ਹੋਣਾ ਉਹੀ ਹੈ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੈ। ਪਰ ਮੈਂ ਸਰੋਤਿਓ ਤੁਹਾਨੂੰ ਕਹਿਣਾ ਚਾਹਣਾ ਕਿ ਓਨਾ ਹੀ ਕੰਮ ਕਰੋ ਜਿਹਦੇ ਨਾਲ ਤੁਹਾਡਾ ਰੋਟੀ ਪਾਣੀ ਚੱਲ ਜੇ, ਜਾਂ ਸਹੀ ਸਲਾਮਤ ਆਪਾਂ ਆਪਣਾ ਜਿਹੜਾ ਕੰਮ ਹੈਗਾ ਕਰਕੇ ਆਪਦਾ ਇੱਜ਼ਤ ਦੀ ਰੋਟੀ ਖਾਈਏ। ਲੇਕਿਨ ਅਗਰ ਆਪਾਂ ਦੂਜੇ ਨੂੰ ਦੇਖ ਕੇ ਉਹਦਾ ਇੰਨੇ ਕਰੋੜ ਦਾ ਟਰਨਓਵਰ ਹੈ, ਉਹਦਾ ਇੰਨੇ ਕਰੋੜ ਦਾ, ਉਹਦਾ ਇੰਨੇ ਹਜ਼ਾਰ ਦਾ, ਉਹਦਾ ਇੰਨੇ ਲੱਖ ਦਾ, ਦੋਸਤੋ ਜਦੋਂ ਆਪਾਂ ਇਸ ਉਹਦੇ 'ਚ ਪੈ ਜਾਂਦੇ ਹਾਂ ਦੌੜ ਦੇ ਵਿੱਚ, ਪੈਸੇ ਦੀ ਦੌੜ ਦੇ ਵਿੱਚ, ਫਿਰ ਆਪਾਂ ਸਾਰਾ ਕੁਝ ਭੁੱਲ ਜਾਂਦੇ ਹਾਂ। ਆਪਾਂ ਨੂੰ ਸਿਰਫ ਆਪਣੀ ਜਿਹੜੀ ਪੈਸੇ ਦੀ ਦੌੜ ਹੀ ਦਿਖਣ ਲੱਗ ਜਾਂਦੀ ਹੈ, ਹੋਰ ਆਪਾਂ ਨੂੰ ਫਿਰ ਕੁਝ ਨਹੀਂ ਦੀਂਹਦਾ। ਸੋ ਇਸ ਪੈਸੇ ਦੀ ਦੌੜ ਦੇ ਵਿੱਚ ਨਹੀਂ ਪੈਣਾ ਚਾਹੀਦਾ। ਆਪਣੀ ਜਿਹੜੀ ਜ਼ਿੰਦਗੀ ਆ ਉਹਨੂੰ ਵਧੀਆ ਢੰਗ ਨਾਲ ਜਿਉਵੋ। ਇਹ ਪ੍ਰਮਾਤਮਾ ਨੇ ਆਪਾਂ ਨੂੰ ਜ਼ਿੰਦਗੀ ਇੰਨੀ ਵਧੀਆ ਜਿਉਣ ਲਈ ਦਿੱਤੀ ਆ ਕਿ ਆਪਾਂ ਆਨੰਦ ਲਈਏ ਜ਼ਿੰਦਗੀ ਦਾ। ਪਰ ਅਗਰ ਆਪਾਂ ਉਹਦੇ ਹੁਕਮ ਦੇ ਵਿੱਚ ਰਹਾਂਗੇ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਕਿਉਂਕਿ ਅਗਰ ਉਹਦੇ ਹੁਕਮ ਦੀ ਰਜ਼ਾ ਦੇ ਵਿੱਚ ਰਹਾਂਗੇ ਦੋਸਤੋ, ਤਾਂ ਤੁਹਾਨੂੰ ਕੋਈ ਦੁੱਖ ਨਹੀਂ ਹੋ ਸਕਦਾ। ਪਰ ਇਹ ਪੈਸੇ ਦੀ ਦੌੜ ਤੁਹਾਨੂੰ ਕਦੋਂ ਤੇ ਕਿੱਥੇ ਲੈ ਜਾਵੇ ਕੋਈ ਪਤਾ ਨਹੀਂ ਲੱਗਦਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ ਕੀ ਬਣਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ ਹਟਿਆ।